ਪੰਤਾਲੀ ਤੋਂ ਪੰਜਾਹ ਸਾਲਾਂ ਦੇ ਕਰੀਬ ਇੱਕ ਬਜ਼ੁਰਗ ਦੀ ਆਵਾਜ਼ ਗੂੰਜਦੀ ਹੈ। ਜਿਸ ਵੇਲੇ ਆਵਾਜ਼ ਗੂੰਜਦੀ ਹੈ, ਲੋਕੀ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਕੇ ਉਹਦੇ ਕੋਲੇ ਪਹੁੰਚ ਜਾਂਦੇ ਨੇ। ਉਹ ਸਮਾਨ ਵੇਚਣ ਵਾਲਾ ਬਿਰਧ ਹੋ ਗਿਆ, ਲੰਗੜਾ ਕੇ ਚੱਲਣ ਲੱਗ ਗਿਆ, ਪਰ ਹਲੇ ਵੀ ਉਸ ਦੀ ਆਵਾਜ਼ ਵਿੱਚ ਤੇ ਉਹਦੇ ਹੱਥਾਂ ਦੇ ਵਿੱਚ ਉਹ ਸਵਾਦ ਹੈ। ਮੁੰਡੇ ਕਹਿੰਦੇ ਨੇ, ਬਜ਼ੁਰਗੋ, ਸਾਰੀ ਉਮਰ ਮਿਹਨਤ ਕਰ ਲਈ, ਹੁਣ ਤੁਸੀਂ ਘਰੇ ਬੈਠੋ, ਅਸੀਂ ਹੈਗੇ ਹਾਂ।
ਦੋਨੇ ਮੁੰਡੇ ਕਿਸੇ ਕੰਮ ਦੇ ਨਹੀਂ। ਮੈਂ ਕਿੱਥੇ ਮਰਾਂ ਜਾ ਕੇ, ਦੱਸੋ? ਰੋਟੀ ਦਿੰਦਾ ਮੈਨੂੰ ਕੋਈ ਖਾਣ ਨੂੰ? ਨਹੀਂ ਦਿੰਦਾ ਜੀ, ਮੈਂ ਝੂਠ ਨਹੀਂ ਬੋਲਦਾ। ਬੱਚਿਆਂ ਨੂੰ ਪਾਲਿਆ ਸਾਹਿਬ, ਇਹਦੇ ਨਾਲ ਚੰਗਾ ਬਾਹਰਲੇ ਚੰਗੇ ਆ ਮੈਨੂੰ ਕਿ ਜਿਹੜੇ ਦਸ ਰੁਪਏ ਦੇ ਤਾਂ ਦਿੰਦੇ ਆ, ਇਹਨਾਂ ਤੇ ਤਾਂ ਮੈਨੂੰ ਰੁਪਈਏ ਦੀ ਆਸ ਨਹੀਂ ਜੀ।
ਜੀ, ਤੁਸੀਂ ਵੇਖ ਰਹੇ ਹੋ Sanjh Vichara di ਤੇ ਮੈਂ ਕਿਰਨ ਵਸ਼ਿਸ਼ਟ। ਇਹ ਸ਼ਹਿਰ ਦੀਆਂ ਉਹ ਭੀੜੀਆਂ ਤੇ ਸਕਰੀਆ ਗੜੀਆਂ ਗਲੀਆਂ ਨੇ ਜਿਨ੍ਹਾਂ ਦੇ ਵਿੱਚੋਂ ਸਾਈਕਲ ਤੇ ਲੰਘਣਾ ਵੀ ਕਈ ਵਾਰੀ ਮੁਸ਼ਕਲ ਹੋ ਜਾਂਦਾ ਹੈ। ਪਰ ਇਹਨਾਂ ਗਲੀਆਂ ਦੇ ਵਿੱਚ ਪਿਛਲੇ ਪੰਤਾਲੀ ਤੋਂ ਪੰਜਾਹ ਸਾਲਾਂ ਦੇ ਕਰੀਬ ਇੱਕ ਬਜ਼ੁਰਗ ਦੀ ਆਵਾਜ਼ ਗੂੰਜਦੀ ਹੈ। ਜਿਸ ਵੇਲੇ ਆਵਾਜ਼ ਗੂੰਜਦੀ ਹੈ, ਲੋਕੀ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਕੇ ਉਹਦੇ ਕੋਲੇ ਪਹੁੰਚ ਜਾਂਦੇ ਨੇ ਤੇ ਵੇਚਦਾ ਇੱਕ ਅਜਿਹੀ ਚੀਜ਼ ਹੈ ਜਿਸ ਦਾ ਸਵਾਦ ਹਾਲੇ ਤੱਕ ਕਿਧਰੇ ਹੋਰ ਵੀ ਦੇਖਣ ਨੂੰ ਨਹੀਂ ਮਿਲਿਆ ਹੈਗਾ। ਬਜ਼ੁਰਗ ਉਹ ਸਮਾਨ ਵੇਚਣ ਵਾਲਾ ਬਿਰਧ ਹੋ ਗਿਆ, ਲੰਗੜਾ ਕੇ ਚੱਲਣ ਲੱਗ ਗਿਆ, ਪਰ ਹਲੇ ਵੀ ਉਸ ਦੀ ਆਵਾਜ਼ ਵਿੱਚ ਤੇ ਉਹਦੇ ਹੱਥਾਂ ਦੇ ਵਿੱਚ ਉਹ ਸਵਾਦ ਹੈ ਜਿਹਨੂੰ ਦੇ- ਅ, ਲੋਕ ਤਰਸਦੇ ਨੇ, ਵੇਟ ਕਰਦੇ ਨੇ ਵੀ ਕਿੰਨੇ ਵਜੇ ਆਊਗਾ ਉਹ ਬਜ਼ੁਰਗ ਤੇ ਉਹਦੇ ਕੋਲੋਂ ਉਹ ਸਮਾਨ ਲੈ ਕੇ ਅਸੀਂ ਖਾਵਾਂਗੇ। ਇੱਕ ਆਵਾਜ਼ ਹੈ ਜੋ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਉਹ ਤੁਸੀਂ ਤਸਵੀਰਾਂ ਵਿੱਚ ਵੇਖੋਗੇ। ਸੋ ਬਿਲਕੁਲ ਇਸੇ ਬਜ਼ੁਰਗ ਦੀ ਗੱਲ ਕਰ ਰਹੇ ਹਾਂ, ਸਾਡੇ ਨਾਲ ਨੇ ਉਹ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਇਹ ਪਾਪੜੀ ਵੇਚਦੇ ਨੇ ਇੱਕ ਖਾਸ ਕਿਸਮ ਦੀ ਚਟਨੀ ਦੇ ਨਾਲ। ਬਜ਼ੁਰਗਾਂ ਨਾਲ ਗੱਲਬਾਤ ਕਰਦੇ ਹਾਂ। ਬਜ਼ੁਰਗ, ਕੀ ਨਾਮ ਹੈ ਤੁਹਾਡਾ ਜੀ?
ਅਸ਼ੋਕ ਕੁਮਾਰ ਹੈ ਜੀ ਮੇਰਾ ਨਾਮ।
ਅਸ਼ੋਕ ਕੁਮਾਰ ਜੀ, ਕਿੰਨੇ ਸਾਲ ਤੋਂ ਇਸ ਤਰ੍ਹਾਂ ਪਾਪੜੀ ਵੇਚ ਰਹੇ ਹੋ?
ਤਰਵੰਜਾ ਸਾਲ ਹੋ ਗਏ ਜੀ ਮੈਨੂੰ।
ਤਰਵੰਜਾ ਸਾਲ ਤੋਂ ਪਾਪੜੀ ਵੇਚ ਰਹੇ ਹੋ ਤੇ ਉਮਰ ਕਿੰਨੀ ਤੁਹਾਡੀ?
ਉਮਰ ਮੇਰੀ ਛਿਆਹਠ ਸਾਲ ਦੀ ਹੈ ਜੀ।
ਛਿਆਹਠ ਸਾਲ ਦੀ ਉਮਰ ਹੈ ਤੇ ਤਰਵੰਜਾ ਸਾਲ ਤੁਸੀਂ ਪਾਪੜੀ ਵੇਚ ਰਹੇ ਹੋ। ਇਹ ਸ਼ਹਿਰ ਦਾ ਕੋਈ ਗਲੀ ਮੁਹੱਲਾ ਤੁਸੀਂ ਛੱਡਿਆ, ਕੋਈ ਬੰਦਾ ਛੱਡਿਆ?
ਹਾਂ ਜੀ, ਕੋਈ ਨਹੀਂ ਛੱਡਿਆ। ਆਸਰਾ ਇਹਨਾਂ ਦਾ ਸਭ ਦਾ ਮੇਰੇ ਉੱਤੇ।
ਜੀ।
ਦੋ ਵਕਤ ਦੀ ਰੋਟੀ ਦਿੰਦਾ ਪਰਮਾਤਮਾ ਖਾਣ ਨੂੰ, ਪਰ ਹੁਣ ਹਿੰਮਤ ਨਹੀਂ ਰਹੀ ਜੀ।
ਪਰ ਜਿਹੜੇ ਜਿਹੜੇ ਲੋਕ ਤੁਹਾਡੀ ਪਾਪੜੀ ਖਾ ਕੇ ਕੋਈ ਆਫੀਸਰ ਬਣਿਆ ਹੋਣਾ, ਕੋਈ ਆਈ ਏ ਐਸ ਬਣਿਆ ਹੋਣਾ, ਉੱਦਾਂ ਦੇ ਲੋਕ ਵੀ ਮਿਲਦੇ ਨੇ?
ਹਾਂ ਹਾਂ, ਮਿਲਦੇ ਆ ਸਾਹਿਬ, ਬੜੇ ਬੜੇ ਅਫਸਰ ਬਣੇ ਆ ਮੇਰੇ ਨਾਲ, ਲੇਕਿਨ ਮੇਰੀ ਇੱਜ਼ਤ ਕਰਦੇ ਆ ਵਿਚਾਰੇ, ਸ- ਸਤਿ ਸ੍ਰੀ ਅਕਾਲ ਰਾਮ ਰਾਮ ਕਰਕੇ ਜਾਂਦੇ ਆ ਮੈਨੂੰ।
ਜੀ।
ਦਸ ਮਦਦ, ਮੈਂ ਕਿਹਾ ਨਹੀਂ, ਮੈਂ ਕਿਸੇ ਤੋਂ ਕੋਈ ਨਹੀਂ ਮਦਦ ਮਦਦ ਨਹੀਂ ਮੰਗੀ ਹਾਲੇ ਦਿੱਕਤ, ਲੇਕਿਨ ਹੁਣ ਔਖਾ ਹੋ ਗਿਆ ਮੈਨੂੰ।
ਕਿਸ ਤਰ੍ਹਾਂ ਦਾ ਔਖਾ ਹੋ ਗਿਆ?
ਵੀ ਤੁਰਿਆ ਨਹੀਂ ਜਾਂਦਾ ਬਸ।
ਜੀ।
ਵੀ ਕੋਈ ਇਹੋ ਜਿਹਾ ਕੰਮ ਬਣ ਜੇ ਜਿਹਦੇ ਨਾਲ ਮੈਂ ਆਪਣਾ ਦੋ ਵਕਤ ਦੀ ਰੋਟੀ ਕਰ ਸਕਾਂ।
ਤੁਸੀਂ ਕਹਿ ਰਹੇ ਹੋ ਦੋ ਵਕਤ ਦੀ ਰੋਟੀ, ਅ, ਪਰਿਵਾਰ 'ਚ ਕੌਣ ਕੌਣ ਹੈਗਾ?
ਪਰਿਵਾਰ 'ਚ ਦੋ ਮੁੰਡੇ ਆ ਜੀ, ਦੋ ਲੜਕੀਆਂ।
ਤੇ ਮੁ- ਮੁੰਡੇ ਕਹਿੰਦੇ ਨੇ ਬਜ਼ੁਰਗੋ ਸਾਰੀ ਉਮਰ ਮਿਹਨਤ ਕਰ ਲਈ, ਹੁਣ ਤੁਸੀਂ ਘਰੇ ਬੈਠੋ, ਅਸੀਂ ਹੈਗੇ ਹਾਂ।
ਮੁੰਡੇ ਰੋਟੀ ਨਹੀਂ ਦਿੰਦੇ ਜੀ ਖਾਣ ਨੂੰ ਮੈਨੂੰ, ਮੈਂ ਕਿੱਥੇ ਜਾਵਾਂ ਬੋਲੋ, ਗੱਲ ਕਰੋ। ਦੋਨੇ ਮੁੰਡੇ ਨਹੀਂ ਹੈਗੇ, ਦੋਨੇ ਮੁੰਡੇ ਕਿਸੇ ਕੰਮ ਦੇ ਨਹੀਂ, ਮੈਂ ਕਿੱਥੇ ਮਰਾਂ ਜਾ ਕੇ ਦੱਸੋ। ਰੋਟੀ ਦਿੰਦਾ ਮੈਨੂੰ ਕੋਈ ਖਾਣ ਨੂੰ? ਨਹੀਂ ਦਿੰਦਾ ਜੀ, ਮੈਂ ਝੂਠ ਨਹੀਂ ਬੋਲਦਾ।
ਸੋ ਸ਼ਬਦ ਜ਼ਰੂਰ ਸਖਤ ਨੇ, ਪਰ ਅੱਖਾਂ ਦੇ ਵਿੱਚ ਪਾਣੀ ਅਸੀਂ ਦੇਖ ਸਕਦੇ ਹਾਂ ਬਜ਼ੁਰਗਾਂ ਦੇ ਨੇ। ਜਿਹਦੀ ਔਲਾਦ ਨਾ ਪੁੱਛੇ, ਜਿਹਦੀ ਔਲਾਦ ਇੰਨੀ ਲੰਬੀ ਮਿਹਨਤ ਕਰਨ ਤੋਂ ਬਾਅਦ ਨਾ ਪੁੱਛੇ, ਤਾਂ ਉਸਦੇ ਦਿਲ 'ਤੇ ਕੀ ਬੀਤਦੀ ਹੋਏਗੀ। ਇਹ ਰੋਂਦੇ ਕੁਰਲਾਉਂਦੇ ਬਜ਼ੁਰਗਾਂ ਨੂੰ ਦੇਖ ਕੇ ਮੇਰਾ ਵੀ ਦਿਲ ਪਸੀਜ ਗਿਆ। ਇੱਕ ਵਾਰੀ ਕਹਾਂਗਾ ਕਿ ਅੱਖਾਂ ਦੇ ਵਿੱਚ ਅੱਥਰੂ ਨੇ ਜਿਹੜੇ, ਉਹ ਤੁਸੀਂ ਵੇਖ ਸਕਦੇ ਹੋ। ਬਾਪੂ ਜੀ, ਦਿਲ ਕਿਉਂ ਛੋਟਾ ਕਰਦੇ ਹੋ? ਆਪਾਂ ਬੱਚਿਆਂ ਨੂੰ ਪਾਲਿਆ ਹੈ।
ਬੱਚਿਆਂ ਨੂੰ ਪਾਲਿਆ ਸਾਹਿਬ, ਇਹਦੇ ਨਾਲ ਚੰਗਾ ਬਾਹਰਲੇ ਚੰਗੇ ਆ ਮੈਨੂੰ ਕਿ ਜਿਹੜੇ ਦਸ ਰੁਪਏ ਦੇ ਤਾਂ ਦਿੰਦੇ ਆ, ਇਹਨਾਂ ਤੇ ਤਾਂ ਮੈਨੂੰ ਰੁਪਈਏ ਦੀ ਆਸ ਨਹੀਂ ਜੀ।
ਜੀ। ਬਾਪੂ ਜੀ, ਦਿਲ ਕਿਉਂ ਛੋਟਾ ਕਰਦੇ ਹੋ? ਆਪਾਂ ਬੱਚਿਆਂ ਨੂੰ ਪਾਲਿਆ ਹੈ।
ਬੱਚਿਆਂ ਨੂੰ ਪਾਲਿਆ ਸਾਹਿਬ, ਇਹਦੇ ਨਾਲ ਚੰਗਾ ਬਾਹਰਲੇ ਚੰਗੇ ਆ ਮੈਨੂੰ ਕਿ ਜਿਹੜੇ ਦਸ ਰੁਪਏ ਦੇ ਤਾਂ ਦਿੰਦੇ ਆ, ਇਹਨਾਂ ਤੇ ਤਾਂ ਮੈਨੂੰ ਰੁਪਈਏ ਦੀ ਆਸ ਨਹੀਂ ਜੀ।
ਜੀ।
ਮੇਰਾ ਕਿਹੜਾ ਜੀ ਕਰਦਾ ਕੰਮ ਕਰਨ ਨੂੰ, ਮਜਬੂਰੀ ਹੈ, ਕਿਆ ਕਰਾਂ ਸਾਹਿਬ ਦੱਸੋ।
ਹੂੰ। ਸੋ ਦੇਖਣਾ ਹੋਏਗਾ ਕਿ ਅੱਜ ਇਹਨਾਂ ਦੀ ਇਹ ਪਾਪੜੀ ਦਾ ਸਵਾਦ ਸ- ਲੈ ਕੇ ਬਹੁਤ ਲੋਕ ਆਫੀਸਰ ਬਣੇ ਹੋਣੇ, ਬਹੁਤ ਵੱਡੇ ਵੱਡੇ ਮਕਾਮਾਂ ਤੇ ਪਹੁੰਚੇ ਹੋਣੇ, ਕਿ ਕੋਈ ਹੱਥ ਇਹਨਾਂ ਦੀ ਮਦਦ ਵਾਸਤੇ ਪਹੁੰਚੂਗਾ, ਕਿਉਂਕਿ ਹੁਣ ਗੋਡੇ ਜਵਾਬ ਦੇ ਗਏ, ਪੈਰਾਂ ਤੋਂ ਤੁਰਿਆ ਨਹੀਂ ਜਾਂਦਾ, ਸਿਰ ਦੇ ਉੱਪਰ ਇਹ ਥਾਲ ਚੱਕ ਕੇ ਗਲੀ ਗਲੀ ਘੁੰਮਣਾ ਕੋਈ ਸੌਖਾ ਨਹੀਂ ਹੈ। ਬਜ਼ੁਰਗ ਦਾ ਭਾਰ ਕਿੰਨਾ ਹੁੰਦਾ?
ਭਾਰ ਹੁੰਦਾ ਜੀ ਵੀਹ ਕਿੱਲੋ।
ਵੀਹ ਕਿੱਲੋ ਭਾਰ ਇਹਦਾ।
ਹਾਂਜੀ।
ਸੋ ਤੁਸੀਂ ਲਾ ਲਓ ਕਿ ਅੱਜ ਦੇ ਸਮੇਂ 'ਚ ਖੁਦ ਪੈਦਲ ਚੱਲਣਾ ਮੁਸ਼ਕਲ ਹੋ ਜਾਂਦਾ ਇੱਕ ਜਵਾਨ ਵਿਅਕਤੀ ਨੂੰ। ਵੀਹ ਕਿੱਲੋ ਭਾਰ ਲੈ ਕੇ ਕਿੰਨਾ ਕਿਲੋਮੀਟਰ ਚੱਲਦੇ ਹੋ ਜੀ?
ਮੈਂ ਚਾਲੀ ਕਿਲੋਮੀਟਰ ਘੁਮਾ ਦਿੰਦਾ ਜੀ ਰਾਤ ਤੀਕਰ ਦਾ।
ਰੋਜ਼ ਚਾਲੀ ਕਿਲੋਮੀਟਰ?
ਹਾਂਜੀ ਹਾਂਜੀ, ਪਰ ਕਿਆ ਕਰਾਂ, ਮਜਬੂਰੀ ਹੈ ਜੀ।
ਕੀ ਕਹਿਣਾ ਚਾਹੋਗੇ, ਜੇਕਰ ਕੋਈ ਤੁਹਾਡੀ ਮਦਦ ਕਰਨਾ ਚਾਹਵੇ ਕਿਸ ਤਰ੍ਹਾਂ ਕਰੇ?
ਮਰਜ਼ੀ ਹੈ ਜੀ ਮਦਦ, ਜਿਵੇਂ ਅਗਲਾ ਚੰਗਾ ਲੱਗੇ ਉਵੇਂ ਕਰ ਸਕਦਾ ਮੇਰੀ, ਜਿਵੇਂ ਉਹਨੂੰ ਅੱਛਾ ਲੱਗੇ।
ਸੋ ਇੱਕ ਵਾਰੀ ਮੈਂ ਅ, ਠੇਲੇ ਤੇ ਘੁਮਾ ਕੇ ਦਿਖਾਵਾਂ ਕਿ ਇਹ ਛੋਟਾ ਜਿਹਾ ਠੇਲਾ ਜ਼ਰੂਰ ਹੈ, ਇੱਕ ਦੁਕਾਨਦਾਰੀ ਜ਼ਰੂਰ ਚਲਾਈ ਹੋਈ ਹੈ, ਪਰ ਇਹਦੇ ਵਿੱਚ ਤੁਸੀਂ ਸਾਫ਼ ਸਫਾਈ ਦੇਖ ਸਕਦੇ ਹੋ ਕਿੰਨੀ ਬਿਹਤਰ ਹੋਈ ਵੀ ਹੈ। ਕਿੰਨੀ ਸਾਫ਼ ਸਫਾਈ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਛੋਟੀ ਛੋਟੀਆਂ ਗਲੀਆਂ 'ਚ ਘੁੰਮ ਕੇ ਅਸ਼ੋਕ ਕੁਮਾਰ ਜੀ ਵੇਚ ਰਹੇ ਨੇ। ਸੋ ਇਹ ਪਾਪੜੀ ਜਿਹੜੀ ਹੈਗੀ ਹੈ, ਖਾ ਕੇ ਕਈ ਲੋਕ ਇਹਨਾਂ ਗਲੀ ਮੁਹੱਲਿਆਂ 'ਚੋਂ ਜੱਜ ਬਣੇ ਨੇ, ਕਈ ਆਫੀਸਰ ਬਣੇ ਨੇ, ਕਈ I S I P S ਬਣੇ ਨੇ ਅਤੇ ਕਈ ਲੋਕਾਂ ਨੇ ਬਿਜ਼ਨਸ ਬਹੁਤ ਵੱਡੇ ਮੁਕਾਮ 'ਤੇ ਖੜ੍ਹਾ ਕੀਤਾ। ਮੈਂ ਨਹੀਂ ਕਹਾਂਗਾ ਕਿ ਇਸੇ ਦੇ ਬਦੌਲਤ ਕੀਤਾ, ਪਰ ਇਹਨਾਂ ਦਾ ਜਿਹੜਾ ਸਵਾਦ ਹੈ, ਇਹਨਾਂ ਦੇ ਜਿਹੜੇ ਪਿਆਰ ਨਾਲ ਪਰੋਸਣ ਦਾ ਤਰੀਕਾ ਹੈ, ਉਹਨੂੰ ਖਾ ਕੇ ਕਿਤੇ ਨਾ ਕਿਧਰੇ ਦਿਲ 'ਚ ਜ਼ਰੂਰ ਆਉਂਦਾ ਹੋਵੇਗਾ ਕਿ ਅਸ਼ੋਕ ਕੁਮਾਰ ਦੀ ਆਵਾਜ਼ ਜਦੋਂ ਗਲੀ ਮੁਹੱਲੇ 'ਚ ਆਉਂਦੀ ਸੀਗੀ ਤਾਂ ਅਸੀਂ ਕਿਵੇਂ ਭੱਜ ਕੇ ਉਹਦੇ ਕੋਲੇ ਪਹੁੰਚ ਜਾਂਦੇ ਸੀਗੇ।
ਕਿਸ ਤਰ੍ਹਾਂ ਦੀ ਆਵਾਜ਼ ਮਾਰਦੇ? ਕੋਈ ਹੋਕਾ ਮਾਰੋਗੇ?
ਹਾਂਜੀ, ਮੈਂ ਪਾਪੜੀਆਂ ਕਰਾਰੀਆਂ ਕਹਿ ਕੇ ਹੋਕਾ ਮਾਰਦਾ ਹੁੰਦਾ ਜੀ।
ਜੀ।
ਹਾਂਜੀ।
ਮਾਰੋਗੇ ਇੱਕ ਹੋਰ ਹੋਕਾ?
ਹਾਂ ਹਾਂ, ਕਿਉਂ ਨਹੀਂ, ਤੁਸੀਂ ਉੱਧਰ ਦੂਰ ਹੋ ਜਾਂਦੇ ਥੋੜ੍ਹਾ।
ਜੀ। ਹਾਂਜੀ ਹਾਂਜੀ।
ਕਰਾਰੇ ਪਾਪੜੀ ਵਾਲਾ, ਬਸ ਜੀ, ਨਹੀਂ ਬਾਤ।
ਦੇਖੋ, ਇੱਕ ਇੰਨਾ ਕੁ ਛੋਟਾ ਜਿਹਾ ਲਫ਼ਜ਼ ਹੈ, ਉਹ ਸੁਣ ਕੇ ਲੋਕੀ ਕਿਵੇਂ ਦਰਵਾਜ਼ੇ ਖੋਲ੍ਹ ਖੋਲ੍ਹ ਕੇ ਇਹਨਾਂ ਕੋਲੇ ਆਉਂਦੇ ਨੇ, ਉਹ ਸੀਨ ਵੀ ਵੇਖਣ ਵਾਲਾ ਹੁੰਦਾ ਤੇ ਲੋਕ ਪਹਿਚਾਣ ਜਾਂਦੇ ਨੇ ਕਿ ਅਸ਼ੋਕ ਕੁਮਾਰ ਪਾਪੜੀ ਲੈ ਕੇ ਆਇਆ। ਇਹਨਾਂ ਵੱਲੋਂ ਬਣਾਈ ਗਈ ਇਹ ਪਾਪੜੀ ਦੀ ਪਲੇਟ ਹੈ, ਜੋ ਕਿ ਮੈਂ ਇਹਨਾਂ ਨੂੰ ਕਿਹਾ ਸੀ ਬਣਾ ਦਿਓ। ਇਹਨੂੰ ਟੇਸਟ ਕਰਕੇ ਦੇਖਾਂਗੇ। ਬਾਪੂ ਜੀ, ਇਹ ਪਾਪੜੀ ਹੈ, ਇਹਦੇ ਵਿੱਚ ਆਹ ਕੀ ਹੈ?
ਇਹ ਲੱਡੂ ਆ ਜੀ ਮੂੰਗੀ ਦਾਲ ਦਾ।
ਮੂੰਗੀ ਦੀ ਦਾਲ ਦਾ ਲੱਡੂ। ਇਹ ਵੀ ਤੁਸੀਂ ਘਰੇ ਬਣਾਉਂਦੇ ਹੋ?
ਹਾਂਜੀ ਹਾਂਜੀ, ਆਪਣਾ ਕੰਮ ਹੈ। ਹਾਂਜੀ, ਆਪਣਾ ਕੰਮ ਹੈ, ਘਰੇ ਬਣਾਉਂਦਾ ਜੀ ਮੈਂ, ਮੇਰੀ ਘਰ ਵਾਲੀ ਦੋਨੇ ਬਣਾਉਂਦੇ ਹਾਂ ਜੀ ਅਸੀਂ ਰਲ।
ਮੀਆਂ ਬੀਬੀ ਹੁਣ ਤੱਕ ਮਿਹਨਤ ਕਰ ਰਹੇ ਹੋ।
ਹਾਂਜੀ ਹਾਂਜੀ, ਉਸ 'ਤੇ ਵੀ ਨਹੀਂ ਤੁਰਿਆ ਜਾਂਦਾ ਜੀ ਗੋਡਿਆਂ ਤੋਂ, ਉਹ ਵੀ ਔਖੀ ਸੌਖੀ ਵਿਚਾਰੀ ਕਰਵਾਉਂਦੀ ਹੈ ਮੇਰੇ ਨਾਲ।
ਸੋ ਔਖਾ ਸੌਖਾ ਜਿਹੜਾ ਹੈਗਾ ਆਪਣਾ ਜੀਵਨ ਦਾ ਗੁਜ਼ਾਰਾ ਕਰਨ ਵਾਸਤੇ ਇਹ ਲੋਕ ਪਾਪੜੀਆਂ ਵੇਚ ਰਹੇ ਨੇ। ਸੋ ਮੈਂ ਇੱਕ ਵਾਰੀ ਟੇਸਟ ਵੀ ਲੈ ਕੇ ਦੇਖਾਂਗਾ। ਯਕੀਨ ਮੰਨਿਓ, ਮੇਰੀ ਗੱਲ ਤਾਂ ਜਾਣਾ, ਇੱਕ ਵਾਰੀ ਖਾ ਕੇ ਜ਼ਰੂਰ ਦੇਖਣਾ। ਬਜ਼ੁਰਗਾਂ ਦੇ ਹੱਥ 'ਚ ਜੋ ਸਵਾਦ ਹੈ, ਜੇ ਤੁਸੀਂ ਕਿਸੇ ਵਧੀਆ ਫਾਈਵ ਸਟਾਰ ਰੈਸਟੋਰੈਂਟ 'ਚ ਬੈਠ ਕੇ ਵੀ ਖਾਓਗੇ, ਜਿੱਥੇ ਢਾਈ ਸੌ ਤਿੰਨ ਸੌ ਰੁਪਏ ਦੀ ਪਲੇਟ ਹੋਏਗੀ, ਇਹੋ ਜਿਹਾ ਸਵਾਦ ਨਹੀਂ ਮਿਲਣਾ। ਬਜ਼ੁਰਗੋ, ਰੇਟ ਕੀ ਹੈ?
ਰੇਟ ਮੇਰਾ ਜੀ ਵੀਹ ਰੁਪਈਏ ਬਸ, ਵੀਹ ਰੁਪਏ, ਦਸ ਰੁਪਏ।
ਸੋ ਅੱਜ ਇੰਨੀ ਮਹਿੰਗਾਈ ਦੇ ਵਿੱਚ ਵੀਹ ਰੁਪਈਏ ਅਤੇ ਦਸ ਰੁਪਏ ਦੇ ਵਿੱਚ ਇੰਨਾ ਸਵਾਦਿਸ਼ਟ ਚੀਜ਼ ਖਾਣੀ ਮਿਲ ਜਾਵੇ, ਜੋ ਕਿ ਬਿਲਕੁਲ ਸਾਫ਼ ਸੁਥਰੀ ਹੈ। ਮੂੰਗ ਦੀ ਦਾਲ ਦਾ ਲੱਡੂ ਬਣਾ ਕੇ ਵਿੱਚ ਰੱਖਿਆ ਹੋਇਆ ਅਤੇ ਇੱਕ ਪਾਪੜੀ ਹੈ, ਚਟਨੀ ਦਾ ਸਵਾਦ ਮੂੰਹੋਂ ਲਹਿੰਦਾ। ਸੋ ਬਜ਼ੁਰਗਾਂ ਦੇ ਹੱਥ ਦੇ ਵਿੱਚ ਉਹ ਕਾਰਾਗਰੀ ਹੈ। ਇਸ ਗੱਲ ਦਾ ਵੀ ਗਮ ਹੈ ਕਿ ਹੁਣ ਬਜ਼ੁਰਗ ਸੇਵਾ ਕਰ ਰਹੇ ਨੇ, ਜੇਕਰ ਇੱਦਾਂ ਇਹਨਾਂ ਵੱਲੋਂ ਬੰਦ ਕਰ ਦਿੱਤਾ ਗਿਆ ਤਾਂ ਇਹ ਸਵਾਦ ਵੀ ਨਹੀਂ ਮਿਲਣਾ ਪਟਿਆਲਾ ਵਾਲਿਆਂ ਨੂੰ। ਪਟਿਆਲਾ ਦੀਆਂ ਗਲੀਆਂ ਦੇ ਵਿੱਚ ਇਹ ਅਸ਼ੋਕ ਕੁਮਾਰ ਦੀ ਆਵਾਜ਼ ਜਦੋਂ ਗੂੰਜਦੀ ਹੈ ਤਾਂ ਲੋਕਾਂ ਨੇ ਮੂੰਹ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਜਾਂਦਾ। ਪਰ ਹੁਣ ਅਸ਼ੋਕ ਕੁਮਾਰ ਬਿਰਧ ਹੋ ਗਏ ਨੇ, ਛਿਆਹਠ ਸਾਲ ਦੀ ਉਮਰ ਹੋ ਗਈ ਹੈ। ਲੰਬੇ ਸਮੇਂ ਤੋਂ ਲੋਕਾਂ ਨੂੰ ਪਾਪੜੀ ਖਵਾ ਰਹੇ ਨੇ, ਲੱਤਾਂ ਜਵਾਬ ਦੇਣ ਲੱਗੀਆਂ ਨੇ, ਗੋਡੇ ਜਵਾਬ ਦੇਣ ਲੱਗੇ ਨੇ ਅਤੇ ਜਿਹੜੇ ਬੱਚੇ ਨੇ ਉਹ ਕਹੇ 'ਚ ਨਹੀਂ ਹੈਗੇ। ਦੋ ਮੁੰਡੇ ਹੋਣ ਦੇ ਬਾਵਜੂਦ ਅਸ਼ੋਕ ਕੁਮਾਰ ਦੀ ਅੱਖਾਂ ਦੇ ਅੱਥਰੂ ਦੱਸਦੇ ਨੇ ਕਿ ਬੱਚਿਆਂ ਵੱਲੋਂ ਰਤਾ ਵੀ ਪਿਓ ਦਾ ਸਾਥ ਨਹੀਂ ਦਿੱਤਾ ਜਾ ਰਿਹਾ। ਸੋ ਖੈਰ, ਉਹਨਾਂ ਦੀ ਕੋਈ ਮਜਬੂਰੀ ਆਪਣੀ ਹੋ ਸਕਦੀ ਹੈ, ਪਰ ਇਹਨਾਂ ਦੀ ਵੀ ਜਿਹੜੀ ਪੂਰੀ ਉਮਰ ਦੀ ਕੀਤੀ ਹੋਈ ਮਿਹਨਤ ਹੈ, ਉਹਦੇ ਵੱਲ ਦੇਖਣ ਦੀ ਲੋੜ ਹੈ। ਜੇਕਰ ਤੁਹਾਡੇ ਦਿਲ ਵਿੱਚ ਆਉਂਦਾ ਹੈ ਕਿ ਇਸ ਬਜ਼ੁਰਗ ਕੋਲੋਂ ਅਸੀਂ ਕਦੀ ਲੱਡੂ ਖਾਏ ਨੇ ਜਾਂ ਪਾਪੜੀ ਖਾਈ ਹੈ, ਤਾਂ ਇਹਦੀ ਮਦਦ ਵਾਸਤੇ ਸਾਨੂੰ ਅੱਗੇ ਆਉਣਾ ਚਾਹੀਦਾ, ਤਾਂ ਜ਼ਰੂਰ ਅੱਗੇ ਵੱਧ ਕੇ ਇਹੋ ਜਿਹੇ ਬਜ਼ੁਰਗਾਂ ਦੀ ਮਦਦ ਕੀਤੀ ਜਾਵੇ। ਘੱਟੋ ਘੱਟ ਇੱਕ ਵਧੀਆ ਠਈਆ ਬਣਾ ਕੇ ਦਿੱਤਾ ਜਾਵੇ ਜਾਂ ਫਿਰ ਕਿਸੇ ਤਰ੍ਹਾਂ ਦੀ ਵੀ ਮਦਦ ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਤਾਂ ਕਿ ਅਸੀਂ ਉਹ ਪੁਰਾਣੀ ਵਿਰਾਸਤ ਦੇ ਰਾਹੀਂ ਉਹਨਾਂ ਨੂੰ ਜੁੜੇ ਹੋਏ ਦੇਖ ਸਕੀਏ, ਜਿਹੜੀ ਅਸੀਂ ਬਚਪਨ ਤੋਂ ਖਾਂਦੇ ਹੋਏ ਚੀਜ਼ਾਂ, ਜਿਨ੍ਹਾਂ ਦਾ ਪਿਆਰ ਦੁਲਾਰ ਸਾਨੂੰ ਮਿਲਦਾ ਰਿਹਾ, ਉਹਨਾਂ ਵਾਸਤੇ ਕੁਛ ਕਰ ਸਕਦੇ ਹੋਈਏ ਤਾਂ। ਸੋ ਇਹ ਕਹਾਣੀ ਤੁਸੀਂ ਵੇਖੀ ਹੈ ਕਿ ਤੁਸੀਂ ਵੀ ਜੇ ਪਟਿਆਲਾ ਸ਼ਹਿਰ ਦੇ ਰਹਿਣ ਵਾਲੇ ਹੋ, ਕਦੀ ਅਸ਼ੋਕ ਕੁਮਾਰ ਦੇ ਹੱਥੋਂ ਇਹ ਪਾਪੜੀ ਲੱਡੂ ਖਾਏ ਨੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਹੋ ਸਕੇ ਤਾਂ ਅਸ਼ੋਕ ਕੁਮਾਰ ਜੀ ਦੀ ਮਦਦ ਵੀ ਕੀਤੀ ਜਾਵੇ। ਸੋ ਇਸ ਤਰ੍ਹਾਂ ਵੇਖਦੇ ਰਹੋ Sanjh Vichara di। ਮੈਨੂੰ ਕਿਰਨ ਵਸ਼ਿਸ਼ਟ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।